ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਦੀਨੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ gurugobindsinghji ਦੇ ਮਨ ਨੂੰ ਭਾਵੇ।
ਹਕੀਮ ਅੱਬੂ ਤੁਰਾਬ ਗੋਲਕੰਡਾ ਰਿਆਸਤ ਵਿੱਚ ਬ੍ਰਾਹਮਣੀ ਖਾਨਦਾਨ ਵਿੱਚ ਪੈਦਾ ਹੋਏ ਸਨ। ਇਸ ਨੇ ਲਾਲਚ ਵਿੱਚ ਆ ਕੇ ਆਪਣੀ ਰਿਆਸਤ ਦੇ ਗੁਪਤ ਭੇਦ ਬਾਦਸ਼ਾਹ ਔਰੰਗਜ਼ੇਬ ਨੂੰ ਦੱਸ ਕੇ ਬਾਦਸ਼ਾਹ ਪਾਸੋਂ ਜਗੀਰ ਹਾਸਲ ਕੀਤੀ ਸੀ। ਹਕੀਮ ਗੱਦਾਰੀ, ਦੇਸ਼ ਅਤੇ ਕੌਮ ਘਾਤਕ ਨੀਤੀ ਨਾਲ ਛੇਤੀ ਹੀ ਵੱਡੀ ਜਾਇਦਾਦ ਦਾ ਮਾਲਕ ਬਣ ਗਿਆ ਤੇ ਦਿੱਲੀ ਵਿੱਚ ਉਸਨੇ ਆਪਣੀ ਰਿਹਾਇਸ਼ ਰੱਖ ਲਈ। ਇਸ ਨੇ ਆਪਣੀ ਦਿੱਲੀ ਜਗੀਰ ਵਿੱਚ ਬਾਗ ਵੀ ਲਗਵਾਇਆ ਸੀ ਅਤੇ ਇਸ ਦੀ ਸੰਭਾਲ ਵਾਸਤੇ ਗੁਲਾਬਾ ਅਤੇ ਉਸ ਦੀ ਪਤਨੀ ਗੁਲਾਬੀ ਰੱਖੇ ਹੋਏ ਸਨ, ਜੋ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਸਨ ਅਤੇ ਜਿਨ੍ਹਾਂ ਨੂੰ ਤਲਵਾਰ ਦੀ ਧਾਰ ਨਾਲ ਇਸਲਾਮ ਕਬੂਲ ਕਰਵਾਇਆ ਸੀ। ਪੰਜਾਬ ਦੇ ਹਾਲਾਤਾਂ ਬਾਰੇ ਜਦੋਂ ਬਾਦਸ਼ਾਹ ਦੇ ਗੁਪਤਚਰਾਂ ਨੇ ਚਿੱਠੀਆਂ ਲਿਖੀਆਂ ਤਾਂ ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਸਭ ਤੋਂ ਇਤਬਾਰੀ ਬੰਦੇ ਨੂੰ ਪੂਰੀ ਸੂਹ ਲਾਉਣ ਲਈ ਭੇਜਣ ਦਾ ਵਿਚਾਰ ਬਣਾਇਆ। ਇਸ ਕੰਮ ਲਈ ਉਸਨੇ ਅੱਬੂ ਤੁਰਾਬ ਨੂੰ ਹੀ ਚੁਣਿਆ। ਹੁਕਮ ਦਿੱਤਾ ਕਿ ਹਕੀਮ ਜੀ, ਆਪ ਭੇਸ ਬਦਲ ਕੇ ਸ਼੍ਰੀ ਅਨੰਦਪੁਰ ਸਾਹਿਬ ਜਾਓ ਤੇ ਉੱਥੋਂ ਦੇ ਅੱਖੀਂ ਵੇਖੇ ਹਾਲ ਲਿਖ ਕੇ ਭੇਜੋ। ਜਦ ਇਹ ਹੁਕਮ ਹਕੀਮ ਜੀ ਨੂੰ ਮਿਲਿਆ ਤਾਂ ਉਸਨੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕੀਤੀ ਅਤੇ ਨਾਲ ਹੀ ਆਪਣੇ ਸੇਵਾਦਾਰਾਂ ਗੁਲਾਬਾ ਤੇ ਗੁਲਾਬੀ ਨੂੰ ਨਾਲ ਚੱਲਣ ਲਈ ਕਿਹਾ। ਉਸਨੇ ਇਹਨਾਂ ਨੂੰ ਹਿੰਦੂ ਭੇਸ ਧਾਰ ਕੇ ਉੱਥੇ ਰਹਿਣ ਲਈ ਆਖਿਆ ਅਤੇ ਜਾਸੂਸੀ ਕਰਨ ਦੀ ਜ਼ਿੰਮੇਵਾਰੀ ਲਾਈ। ਗੁਲਾਬੇ ਨੇ ਭਾਈ ਕੇਹਰ ਸਿੰਘ ਨੂੰ, ਜੋ ਕਿ ਇੱਕ ਗੁਰਮੁਖ ਸਿੱਖ ਸੀ, ਕਿਸੇ ਕੰਮ ਤੇ ਲਾਉਣ ਵਾਸਤੇ ਬੇਨਤੀ ਕੀਤੀ। ਭਾਈ ਕੇਸਰ ਸਿੰਘ ਜੀ ਨੇ ਪਿਆਰ ਤੇ ਮਿੱਠੇ ਸ਼ਬਦਾਂ ਨਾਲ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਦੱਸਿਆ ਕਿ ਸੱਜਣ ਜੀ, ਗੁਰੂ ਘਰ ਦੀ ਸੇਵਾ ਹਰੇਕ ਜੀਵ ਲਈ ਖੁੱਲ੍ਹੀ ਹੈ, ਤੁਸੀਂ ਜੀ ਸਦਕੇ ਅੱਜ ਹੀ ਸੇਵਾ ਵਿੱਚ ਆ ਜਾਓ।
ਕੋਠੜੀ ਬਾਗ ਵਿੱਚ ਹੀ ਮਿਲ ਜਾਵੇਗੀ। ਦੂਜੇ ਦਿਨ ਗੁਲਾਬਾ ਆਪਣੀ ਪਤਨੀ ਨੂੰ ਨਾਲ ਲੈ ਕੇ ਬਾਗ ਵਿੱਚ ਪਹੁੰਚਿਆ ਅਤੇ ਆਪਣਾ ਸਮਾਨ ਕੋਠੜੀ ਵਿੱਚ ਰੱਖ ਦਿੱਤਾ। ਹੁਣ ਇਹ ਦੋਵੇਂ ਜੀ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ ਅਤੇ ਨਾਲ-ਨਾਲ ਗੁਰੂ ਘਰ ਦੀ ਲੋਕ ਸੇਵਾ, ਨਿਰਵੈਰਤਾ ਤੇ ਪ੍ਰੇਮ ਤੋਂ ਪ੍ਰਭਾਵਿਤ ਹੁੰਦੇ ਗਏ। ਇੱਕ ਦੋ ਦਿਨਾਂ ਵਿੱਚ ਭਾਈ ਜੀ ਦੇ ਦੱਸੇ ਅਨੁਸਾਰ ਕੰਮ ਦੀ ਵੰਡ ਤੋਂ ਜਾਣੂ ਹੋ ਗਏ ਅਤੇ ਬੜੀ ਸ਼ਰਧਾ ਨਾਲ ਬੂਟਿਆਂ ਨੂੰ ਸਿੰਜਣ ਲੱਗੇ। ਗੁਲਾਬਾ ਆਪਣੀ ਸੇਵਾ ਨਾਲ ਭਾਈ ਕੇਸਰ ਸਿੰਘ ਦੇ ਨੇੜੇ ਹੋ ਗਿਆ। ਉਸ ਦੇ ਮਨ ਤੇ ਗੱਦਾਰੀ ਦਾ ਬੋਝ ਰਹਿਣ ਲੱਗਾ। ਭਾਈ ਕੇਸਰ ਸਿੰਘ ਨੇ ਪੁੱਛਿਆ ਕਿ ਗੁਰੂ ਘਰ ਦੀ ਸੇਵਾ ਤਾਂ ਖੁਸ਼ੀ ਦਿੰਦੀ ਹੈ, ਤੇਰੇ ਚਿਹਰੇ ਤੇ ਖੁਸ਼ੀ ਕਿਉਂ ਨਹੀਂ ਹੈ? ਉਸ ਨੇ ਆਪਣੇ ਦੁੱਖ ਦੀ ਗੱਲ ਵਿਸਥਾਰ ਨਾਲ ਉਸ ਨੂੰ ਦੱਸ ਦਿੱਤੀ। ਗੁਲਾਬੇ ਨੇ ਕਿਹਾ ਕਿ ਸਾਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਗਿਆ ਹੈ ਅਤੇ ਸਾਡਾ ਇਸਲਾਮ ਤੇ ਯਕੀਨ ਨਹੀਂ ਹੈ। ਸਾਨੂੰ ਇੱਥੋਂ ਦੀ ਸੂਹ ਲੈਣ ਲਈ ਭੇਜਿਆ ਗਿਆ ਹੈ ਅਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਭਾਈ ਕੇਸਰ ਸਿੰਘ ਨੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਆਖਿਆ ਕਿ ਗੁਰੂ ਘਰ ਵਿੱਚ ਕੁਝ ਵੀ ਗੁਪਤ ਨਹੀਂ ਹੈ, ਉਹ ਤਾਂ ਪ੍ਰੇਮ ਦਾ ਸੋਮਾ ਹਨ। ਉਧਰ ਹਕੀਮ ਹੁਣ ਸੂਹ ਲੈਣ ਦਾ ਕੰਮ ਆਪ ਕਰਨ ਲੱਗ ਪਿਆ। ਉਹ ਇਲਾਕੇ ਵਿੱਚ ਘੁੰਮ ਕੇ ਲੋਕਾਂ ਦੀਆਂ ਗੱਲਾਂ ਸੁਣਨ ਲੱਗਾ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਘੁੰਮਦਿਆਂ ਉਸਨੇ ਵੇਖਿਆ ਕਿ ਗੁਰੂ ਕਾ ਲੰਗਰ ਚੱਲ ਰਿਹਾ ਹੈ ਅਤੇ ਲਾਂਗਰੀ ਬਿਨਾਂ ਕਿਸੇ ਭੇਦਭਾਵ ਦੇ ਲੰਗਰ ਵਰਤਾਈ ਜਾਂਦੇ ਸਨ। ਹਿੰਦੂ, ਮੁਸਲਿਮ, ਸ਼ੂਦਰ ਦਾ ਕੋਈ ਭਿੰਨ ਭੇਦ ਨਹੀਂ ਸੀ ਕੀਤਾ ਜਾ ਰਿਹਾ। ਹਕੀਮ ਨੇ ਵੀ ਲੰਗਰੋਂ ਪ੍ਰਸ਼ਾਦਾ ਛਕਿਆ ਅਤੇ ਬੜਾ ਹੀ ਪ੍ਰਸੰਨ ਹੋਇਆ। ਜਦ ਉਸਨੇ ਇਸ ਲੰਗਰ ਦੇ ਪ੍ਰਬੰਧਾਂ ਬਾਰੇ ਪੁੱਛਿਆ ਤਾਂ ਗੁਰਸਿੱਖਾਂ ਨੇ ਦੱਸਿਆ ਕਿ ਇਹ ਸਾਰਾ ਖਰਚ ਗੁਰੂ ਕੇ ਖਜ਼ਾਨੇ ਅਤੇ ਗੁਰੂ ਕੇ ਲੰਗਰ ਵਿੱਚੋਂ ਹੁੰਦਾ ਹੈ। ਇੱਥੇ ਕੋਈ ਵਿਹਲਾ ਨਹੀਂ ਰਹਿੰਦਾ ਅਤੇ ਹਰ ਕੋਈ ਆਪਣੀ ਕਿਰਤ ਕਰਕੇ ਖਾਂਦਾ ਹੈ। ਜੋ ਕਿਰਤ ਕਮਾਈ ਹੋਵੇ, ਉਹ ਗੁਰੂ ਕੇ ਖਜ਼ਾਨੇ ਵਿੱਚ ਪੈਂਦੀ ਹੈ। ਹਕੀਮ ਜੀ ਚਲਦੇ ਚਲਦੇ ਇੱਕ ਜੰਗਲ ਵਿੱਚ ਚਲੇ ਗਏ, ਜਿੱਥੇ ਦੇਖਿਆ ਕਿ ਇੱਕ ਆਦਮੀ ਤਾਪ ਨਾਲ ਬਿਮਾਰ ਪਿਆ ਹੈ। ਸਰੀਰ ਤੇ ਕੁਝ ਜ਼ਖਮ ਵੀ ਹਨ ਅਤੇ ਉਹਨਾਂ ਵਿੱਚ ਕੀੜੇ ਪਏ ਹੋਏ ਹਨ। ਹਕੀਮ ਨੇ ਉਸ ਨੂੰ ਪੁੱਛਿਆ ਕਿ ਉਹ ਕੌਣ ਹੈ ਤੇ ਕਿਸ ਤਰ੍ਹਾਂ ਜ਼ਖਮੀ ਹੋਇਆ ਹੈ। ਜ਼ਖਮੀ ਵਿਅਕਤੀ ਨੇ ਦੱਸਿਆ ਕਿ ਉਹ ਇੱਕ ਅਪਰਾਧੀ ਡਾਕੂ ਹੈ ਅਤੇ ਡਾਕਾ ਮਾਰਦੇ ਸਮੇਂ ਉਹ ਜ਼ਖਮੀ ਹੋ ਗਿਆ ਸੀ। ਉਸ ਦੇ ਸਾਥੀ ਉਸ ਨੂੰ ਛੱਡ ਕੇ ਦੌੜ ਗਏ ਹਨ। ਹਕੀਮ ਨੇ ਅੱਗਿਓਂ ਜਵਾਬ ਦਿੱਤਾ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਇੱਕ ਅਪਰਾਧੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਅਜੇ ਹਕੀਮ ਉਸ ਡਾਕੂ ਨਾਲ ਗੱਲਾਂ ਹੀ ਕਰ ਰਿਹਾ ਸੀ ਕਿ ਇੱਕ ਸਿੱਖ ਉੱਥੇ ਆ ਗਿਆ। ਉਸਨੇ ਉਸ ਨੂੰ ਜ਼ਖਮੀ ਤੇ ਬਿਮਾਰ ਵੇਖ ਕੇ ਪਾਣੀ ਪਿਲਾਇਆ ਅਤੇ ਕੋਲੋਂ ਨਿੰਮ ਦੇ ਪੱਤਿਆਂ ਵਾਲੇ ਗਰਮ ਪਾਣੀ ਨਾਲ ਉਸ ਦੇ ਜ਼ਖਮਾਂ ਦੀ ਸਫਾਈ ਕੀਤੀ ਤੇ ਮੱਲ੍ਹਮ ਲਾਉਣ ਲੱਗ ਪਿਆ।
ਹਕੀਮ ਨੇ ਸੋਚਿਆ ਕਿ ਇਹ ਇਸ ਡਾਕੂ ਦਾ ਸਾਥੀ ਹੋਵੇਗਾ ਤੇ ਉਸਨੇ ਪੁੱਛਿਆ ਕਿ ਤੂੰ ਆਪਣੇ ਸਾਥੀ ਨੂੰ ਇੱਥੇ ਛੱਡ ਕੇ ਕਿੱਥੇ ਭੱਜ ਗਿਆ ਸੀ? ਸਿੰਘ ਨੇ ਜਵਾਬ ਦਿੱਤਾ ਕਿ ਮੈਂ ਇਸ ਦਾ ਜਾਣੂ ਨਹੀਂ, ਮੈਂ ਤਾਂ ਇਸ ਇੱਕ ਲਾਚਾਰ ਤੇ ਬਿਮਾਰ ਦੀ ਸੇਵਾ ਕਰ ਰਿਹਾ ਹਾਂ, ਜੋ ਗੁਰੂ ਜੀ ਦਾ ਉਪਦੇਸ਼ ਹੈ। ਹਕੀਮ ਨੇ ਕਿਹਾ ਕਿ ਇਹ ਇੱਕ ਅਪਰਾਧੀ ਡਾਕੂ ਹੈ, ਜਿਸ ਤੇ ਕੋਈ ਵੀ ਰਹਿਮ ਨਹੀਂ ਕਰਨਾ ਚਾਹੀਦਾ। ਅੱਗੋਂ ਸਿੰਘ ਨੇ ਆਖਿਆ ਕਿ ਗੁਰੂ ਘਰ ਦੀ ਇਹ ਮਰਿਆਦਾ ਨਹੀਂ ਹੈ, ਗੁਰੂ ਘਰ ਦੀ ਮਰਿਆਦਾ ਹੈ ਕਿ ਕਿਸੇ ਨਾਲ ਵੈਰ ਨਹੀਂ ਕਰਨਾ, ਪਿਆਰ ਹੀ ਕਰਨਾ ਹੈ। ਅਸਾਂ ਸੇਵਾ ਦਾ ਫਰਜ਼ ਨਿਭਾਉਣਾ ਹੈ। ਅਸਾਂ ਕੁਦਰਤ ਦੇ ਨਿਯਮ ਇਨਸਾਫ ਵਾਲੀ ਥਾਂ ਨਹੀਂ ਮੱਲਣੀ। ਵਾਹਿਗੁਰੂ ਤਾਂ ਆਪ ਹੀ ਇਨਸਾਫ ਕਰੇਗਾ। ਉਧਰ ਭਾਈ ਕੇਸਰ ਸਿੰਘ ਜੀ ਦੀ ਸੰਗਤ ਨੇ ਗੁਲਾਬੇ ਨੂੰ ਗੁਰਬਾਣੀ ਦੀ ਸੇਧ ਦੇ ਕੇ ਨਾਮ ਬਾਣੀ ਵਿੱਚ ਜੁੜਨ ਦੀ ਜਾਚ ਸਿਖਾ ਦਿੱਤੀ। ਹਕੀਮ ਅਬੂ ਤਰਾਬ ਨੂੰ ਅਨੰਦਪੁਰ ਸਾਹਿਬ ਵਿਖੇ ਰਹਿੰਦੇ ਕਾਫੀ ਸਮਾਂ ਹੋ ਗਿਆ ਸੀ। ਗੁਰੂ ਘਰ ਤੇ ਗੁਰਸਿੱਖਾਂ ਦੀਆਂ ਰੋਜ਼ ਦੀਆਂ ਨਵੀਆਂ ਗੱਲਾਂ ਤੇ ਕਰਤੱਵ ਵੇਖ ਸੁਣ ਕੇ ਬੜਾ ਹੈਰਾਨ ਹੋ ਰਿਹਾ ਸੀ। ਅਚਾਨਕ ਇੱਕ ਦਿਨ ਹਕੀਮ ਜੀ ਨੂੰ ਤਾਪ ਚੜ੍ਹ ਗਿਆ। ਹਕੀਮ ਜੀ ਆਪਣਾ ਇਲਾਜ ਆਪ ਹੀ ਕਰਦੇ ਰਹੇ, ਪਰ ਕੋਈ ਫਾਇਦਾ ਨਹੀਂ ਹੋਇਆ। ਹਕੀਮ ਜੀ ਦਾ ਸੁਭਾਅ ਗੁਸੈਲਾ ਤੇ ਪਹਿਲਾਂ ਹੀ ਸੀ, ਪਰ ਬਿਮਾਰੀ ਨੇ ਹੋਰ ਵੀ ਚਿੜਚਿੜਾ ਕਰ ਦਿੱਤਾ। ਇਸ ਦੇ ਚਿੜਚਿੜੇ ਸੁਭਾਅ ਨੂੰ ਦੇਖ ਕੇ ਨੌਕਰ ਭੱਜਣੇ ਸ਼ੁਰੂ ਹੋ ਗਏ। ਫਿਰ ਗੁਲਾਬੇ ਨੂੰ ਪਤਾ ਲੱਗਾ ਕਿ ਹਕੀਮ ਜੀ ਦੀ ਹਾਲਤ ਬਹੁਤ ਮਾੜੀ ਹੈ ਅਤੇ ਕੋਈ ਨੌਕਰ ਹੁਣ ਉਸ ਦੇ ਪਾਸ ਨਹੀਂ ਹੈ, ਸਭ ਛੱਡ ਕੇ ਭੱਜ ਗਏ ਹਨ। ਭਾਈ ਗੁਲਾਬੇ ਦੀ ਭਾਈ ਕੇਸਰ ਸਿੰਘ ਨਾਲ ਖੁੱਲ੍ਹੀ ਗੱਲਬਾਤ ਸੀ ਅਤੇ ਉਸਨੇ ਇਸ ਨੂੰ ਹਕੀਮ ਅਬੂ ਤਰਾਬ ਦੀ ਅਸਲੀਅਤ ਬਾਰੇ ਦੱਸਿਆ ਅਤੇ ਕਿਹਾ ਕਿ ਹੁਣ ਉਸ ਦਾ ਭੈੜਾ ਹਾਲ ਹੈ ਅਤੇ ਅਜਿਹੇ ਦੁਸ਼ਮਣ ਨੂੰ ਛੇਤੀ ਮਰਨਾ ਚਾਹੀਦਾ ਹੈ। ਇਹ ਗੱਲ ਭਾਈ ਕੇਸਰ ਸਿੰਘ ਨੂੰ ਚੰਗੀ ਨਾ ਲੱਗੀ। ਉਸਨੇ ਸਮਝਾਇਆ ਕਿ ਅਜਿਹਾ ਵਰਤਾਓ ਤਾਂ ਕਿਸੇ ਅਣਪਛਾਤੇ ਆਦਮੀ ਨਾਲ ਵੀ ਨਹੀਂ ਕਰਨਾ ਚਾਹੀਦਾ ਹੈ। ਇਹ ਤਾਂ ਤੁਹਾਡਾ ਜਾਣਿਆ ਪਹਿਚਾਣਿਆ ਹੀ ਨਹੀਂ, ਸਗੋਂ ਤੁਸੀਂ ਉਸ ਦੀ ਨੌਕਰੀ ਤੋਂ ਆਪਣਾ ਜੀਵਨ ਨਿਰਵਾਹ ਕਰਦੇ ਰਹੇ ਹੋ। ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖੋ ਅਤੇ ਜਾ ਕੇ ਉਸ ਦੀ ਚੰਗੀ ਸੇਵਾ ਕਰੋ। ਹੋ ਸਕਦਾ ਹੈ ਤੁਹਾਡੀ ਸੇਵਾ ਨਾਲ ਉਸ ਦੀ ਕਾਇਆ ਕਲਪ ਹੋ ਜਾਵੇ। ਭਾਈ ਕੇਸਰ ਸਿੰਘ ਜੀ ਦੇ ਸਮਝਾਉਣ ਨਾਲ ਗੁਲਾਬੇ ਵੱਲੋਂ ਹਕੀਮ ਦੀ ਸੇਵਾ ਹੋਣ ਲੱਗੀ ਅਤੇ ਰੋਜ਼ ਦਵਾਈ ਦਾਰੂ ਦਿੱਤਾ ਜਾਣ ਲੱਗਾ। ਭਾਈ ਕੇਸਰ ਸਿੰਘ ਆਪ ਵੀ ਹਕੀਮ ਦਾ ਹਾਲ ਚਾਲ ਪੁੱਛਦੇ ਤੇ ਸੇਵਾ ਕਰਦੇ। ਇਸ ਤਰ੍ਹਾਂ ਹੌਲੀ-ਹੌਲੀ ਉਹਨਾਂ ਦਾ ਬੁਖਾਰ ਉਤਰ ਗਿਆ। ਜਦ ਚੰਗੀ ਤਰ੍ਹਾਂ ਠੀਕ ਹੋ ਗਿਆ ਤਾਂ ਸੋਚਣ ਲੱਗੇ ਕਿ ਆਪਣੇ ਤਾਂ ਪਰਾਏ ਹੋ ਗਏ ਸੀ, ਇਹ ਓਪਰਾ ਵੀ ਗੁਰੂ ਘਰ ਦੀ ਕਿਰਪਾ ਨਾਲ ਮੇਰਾ ਆ ਬਣਿਆ ਸੀ। ਮੈਂ ਕੀ ਸੀ, ਇਹ ਤਾਂ ਮੈਨੂੰ ਹੀ ਪਤਾ ਹੈ ਕਿ ਮੈਂ ਕੁੱਲ ਘਾਤੀ ਬਣਿਆ।
ਮੈਂ ਦੇਸ਼ਘਾਤੀ ਬਣਿਆ ਸੀ ਅਤੇ ਜਿੰਦ ਜਾਨ ਬਖਸ਼ਣ ਵਾਲੇ ਗੁਰੂ ਜੀ ਦਾ ਵੀ ਧਰੋਹੀ ਬਣਿਆ। ਜੇ ਹੁਣ ਕੋਈ ਜ਼ਿੰਦਗੀ ਹੈ ਤਾਂ ਮਨੁੱਖ ਮਾਤਰ ਦੇ ਭਲੇ ਵਾਲੇ ਗੁਰੂ ਘਰ ਦਾ ਨਿਮਾਣਾ ਜਿਹਾ ਸੇਵਕ ਬਣ ਜਾਵਾਂ ਤਾਂ ਹੀ ਠੀਕ ਹੈ। ਮੈਂ ਪਾਪੀ ਹਾਂ, ਦੁਸ਼ਟ ਹਾਂ, ਅਕਿਰਤਘਣ ਹਾਂ, ਪਰ ਮੈਂ ਇਹ ਵੀ ਸੁਣਿਆ ਹੈ ਕਿ ਗੁਰੂ ਨਾਨਕ ਜੀ ਦਾ ਘਰ ਪਾਪੀਆਂ ਨੂੰ ਤਾਰਨ ਵਾਲਾ ਹੈ। ਇਹ ਆਸ ਹੈ ਕਿ ਆਪਣੇ ਆਪ ਨਹੀਂ ਤਾਂ ਗੁਲਾਬੇ ਨੂੰ ਵਿਚੋਲਾ ਬਣਾ, ਉਸ ਰਾਹੀਂ ਕਿਸੇ ਹੋਰ ਨੂੰ ਵਿਚੋਲਾ ਬਣਾ ਕੇ ਗੁਰੂ ਜੀ ਕੋਲ ਜਾਵਾਂਗਾ। ਪੌਹ ਸੁਦੀ ਸੱਤਵੀਂ ਨੂੰ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਸੀ। ਇਹ ਦਿਨ ਹੁਣ ਨੇੜੇ ਆ ਰਿਹਾ ਸੀ ਅਤੇ ਘਰ ਘਰ ਸੁਗਾਤਾਂ ਤਿਆਰ ਹੋ ਰਹੀਆਂ ਸਨ। ਕਿਸੇ ਨੇ ਗੁਟਕੇ ਲਿਖੇ, ਕਿਸੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕੀਤੇ, ਕਿਸੇ ਨੇ ਕਿਰਪਾਨਾਂ, ਬੰਦੂਕਾਂ, ਕਿਸੇ ਨੇ ਸ਼ਸਤਰ ਤੇ ਕਿਸੇ ਨੇ ਬਸਤਰ, ਕਿਸੇ ਨੇ ਯਤੀਮ ਪਾਲੇ। ਪੌਹ ਸੁਦੀ ਸੱਤਵੀਂ ਨੂੰ ਖੁਸ਼ੀਆਂ ਦੇ ਭੰਡਾਰ ਹਰ ਪਾਸੇ ਖਿਲਰੇ ਫਿਰਦੇ ਸਨ। ਬੇਦੀਆਂ, ਭੱਲਿਆਂ, ਸੋਢੀਆਂ, ਮਸੰਦਾਂ, ਦੂਰ ਦੁਹਾਡੇ ਤੋਂ ਆਈਆਂ ਸਾਰੀਆਂ ਸੰਗਤਾਂ ਨੇ ਭੇਟਾ ਤੇ ਸੁਗਾਤਾਂ ਪੇਸ਼ ਕੀਤੀਆਂ। ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਤਾਂ ਕੇਸਰ ਸਿੰਘ ਜੀ ਨੇ ਗੁਲਾਬੇ ਦਾ ਜੋੜਾ, ਹਕੀਮ ਅਬੂ ਤਰਾਬ ਤੇ ਤ੍ਰਿਅੰਬਕਾ ਬਾਈ ਪੇਸ਼ ਕੀਤੇ ਤੇ ਇਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ। ਅੰਮ੍ਰਿਤ ਛਕਣ ਤੋਂ ਬਾਅਦ ਗੁਲਾਬਾ ਹੀਰਾ ਸਿੰਘ ਤੇ ਗੁਲਾਬੋ ਹਰਵੰਤ ਕੌਰ ਬਣਾਈ ਗਈ। ਹਕੀਮ ਜੀ ਅੰਮ੍ਰਿਤ ਛਕ ਕੇ ਦੁਸ਼ਟ ਦਮਨ ਸਿੰਘ ਬਣ ਗਏ। ਇਸ ਨੂੰ ਮਹਾਰਾਜ ਨੇ ਘੋੜਿਆਂ ਦੇ ਅਸਤਬਲ ਦਾ ਦਰੋਗਾ ਨਿਯੁਕਤ ਕੀਤਾ। ਇਸ ਨੇ ਆਪਣੀ ਸੇਵਾ ਨੂੰ ਬੜੇ ਹੀ ਪ੍ਰੇਮ ਨਾਲ ਨਿਭਾਇਆ ਅਤੇ ਇਹ ਸ੍ਰੀ ਅਨੰਦਪੁਰ ਸਾਹਿਬ ਦੀ ਲੜਾਈ ਵਿੱਚ ਸ਼ਹੀਦ ਹੋ ਗਿਆ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਹਕੀਮ ਅਬੂ ਤਰਾਬ ਤੇ ਮਹਾਰਾਜ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਮਿਹਰ ਕਰਕੇ ਸਿੰਘ ਸਜਾਇਆ ਅਤੇ ਉਸ ਦਾ ਜਨਮ ਮਰਨ ਕੱਟ ਕੇ ਉਸ ਨੂੰ ਮੁਕਤੀ ਦਾ ਦਾਨ ਬਖਸ਼ਿਆ।